ਜੀ, ਅਗਲਾ ਘੋੜਾ ਲਿਆਓ, ਡਿਸਪਲੇ ਵਾਲਾ ਘੋੜਾ।
ਇਹ ਨੁਕਰਾ ਘੋੜਾ ਜੋ ਤੁਸੀਂ ਦੇਖ ਰਹੇ ਹੋ ਬਾਈ ਜੀ, ਘੋੜੇ ਦਾ ਨਾਂ ਜੀ ਅਕਬਰ, ਸੁਲਤਾਨ ਭਾਗਸਰ ਵਾਲੇ ਦਾ ਬੱਚਾ ਜੀ ਇਹ। ਪਿੰਡ ਹੈ ਜੀ ਇਹਨਾਂ ਦਾ ਗੋਬਿੰਦਗੜ੍ਹ ਅਬੋਹਰ, ਅਦਬ ਸੇਖੋਂ। ਘੋੜਾ ਜੀ ਅਕਬਰ, ਸੁਲਤਾਨ ਘੋੜੇ ਦਾ ਪੋਤਾ ਤੇ ਪਿੰਡ ਆ ਗੋਬਿੰਦਗੜ੍ਹ ਅਬੋਹਰ ਤੇ ਅਦਬ ਸਿੰਘ ਸੇਖੋਂ ਇਹਨਾਂ ਦੇ ਮਾਲਕ ਨੇ। ਬਾਈ ਜੀ, ਗੇੜਾ ਲਾ ਦਿਓ ਇੱਕ ਹੋਰ। ਸਾਡੇ ਦਰਮਿਆਨ ਜੋ ਸੈਂਟਰ 'ਚ ਤੁਸੀਂ ਦੇਖ ਰਹੇ ਹੋ ਜੀ ਘੋੜਾ ਲਾਲ ਰਤਨ, ਇਹ ਦਿਲਬਾਗ ਘੋੜੇ ਦਾ ਪੋਤਾ ਜੀ। ਓਨਰ ਨੇ ਸਾਡਾ ਵੱਡਾ ਵੀਰ ਸਰਬਜੋਤ ਢਿੱਲੋਂ, ਪਿੰਡ ਇਆਲੀ ਤੋਂ। ਇਹਨਾਂ ਨੂੰ ਵੀ ਜੀ ਆਇਆਂ ਆਖਦੇ ਹਾਂ। ਘੋੜਾ ਲਾਲ ਰਤਨ, ਇਹਦਾ ਸਾਇਰ ਆ ਜੀ ਦਿਲਬਾਗ, ਬਹੁਤ ਹੀ ਸ਼ਾਨਦਾਰ ਘੋੜਾ ਜੀ ਇਹ। ਸਟੇਬਲ ਆ ਜੀ ਢਿੱਲੋਂ ਇਆਲੀ ਸਟੱਡ ਫਾਰਮ, ਪਿੰਡ ਇਆਲੀ ਖੁਰਦ, ਜ਼ਿਲ੍ਹਾ ਲੁਧਿਆਣਾ। ਘੋੜੇ ਦਾ ਨਾਂ ਜੀ ਲਾਲ ਰਤਨ, ਮਾਲਕ ਨੇ ਸਰਬਜੋਤ ਇਆਲੀ। ਬਾਈ ਜੀ, ਦੇਵਰੂਪ ਘੋੜਾ ਬਾਹਰ ਲੈ ਜਿਓ।
ਹਾਂਜੀ ਬਾਈ ਅਮਨਦੀਪ ਜੀ, ਲਿਆਓ ਤੇ ਬਾਈ ਸਨੀ ਦੋਰਾਹਾ।
ਤੁਸੀਂ ਦੇਖ ਰਹੇ ਹੋ ਸੈਂਟਰ ਵਿੱਚ ਘੋੜਾ ਲਾਲ ਰਤਨ।
ਅਮਨਦੀਪ ਬਾਈ ਕੋਕਰੀ ਵਾਲੇ ਦੇ ਘੋੜੇ ਅੰਦਰ ਆ ਜਾਓ ਜੀ।
ਸਾਇਰ ਆ ਜੀ ਦਿਲਬਾਗ ਰਣੀਆਂ, ਬਹੁਤ ਹੀ ਸੋਹਣਾ ਸਾਂਭਿਆ ਹੋਇਆ ਲਾਲ ਰਤਨ ਘੋੜਾ, ਦਿਲਬਾਗ ਘੋੜੇ ਦਾ ਬੱਚਾ ਜੀ ਇਹ।
ਬਾਈ ਜੀ, ਰੁਕ ਜਾਓ, ਘੋੜਾ ਤੇ ਬੱਚੇ ਨਾਲ ਡਿਸਪਲੇ।
ਬਾਈ ਜੀ, ਲਾਲ ਰਤਨ ਘੋੜਾ ਤੇ ਕਾਂਟੇਸ਼ਵਰ ਘੋੜਾ ਇੱਕ ਵਾਰ ਚੱਕਰ ਲਾ ਕੇ ਰਿੰਗ ਤੋਂ ਬਾਹਰ ਲੈ ਜਿਓ, ਤਾਂ ਜੋ ਅਸੀਂ ਅਗਲੇ ਘੋੜੇ ਡਿਸਪਲੇ ਕਰ ਸਕੀਏ। ਘੋੜਾ ਦੇਖ ਰਹੇ ਹੋ ਜੀ, ਘੋੜਾ ਜੀ ਪਦਮ, ਇਹਦਾ ਬਾਪ ਆ ਜੀ ਸਮੁੰਦਰ, ਜਿਹਨੇ ਆਪਦਾ ਲੋਹਾ ਮਨਾਇਆ ਜੀ ਨੁਕਰੇ ਘੋੜਿਆਂ 'ਚ। ਸਮੁੰਦਰ ਘੋੜੇ ਨੇ ਜਿੰਨੇ ਵੀ ਬੱਚੇ ਜੰਮੇ ਆ, ਬਹੁਤ ਹੀ ਉੱਚੇ ਲੰਮੇ ਤੇ ਸੋਹਣੇ ਸੁਨੱਖੇ ਬੱਚੇ ਜੰਮੇ ਆ ਜੀ। ਇਹਨਾਂ ਦੇ ਮਾਲਕ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਅੰਕਲ ਜਸਪਾਲ ਸਿੰਘ ਜੀ ਤਰਖਾਣ ਵਾਲਾ ਤੋਂ ਤੇ ਸਾਡੇ ਸਰਪੰਚ ਸਾਹਿਬ। ਘੋੜਾ ਦਾ ਨਾਂ ਜੀ ਪਦਮ, ਇਹ ਸਟੇਬਲ ਆ ਤਰਖਾਣ ਵਾਲੇ ਪਿੰਡ, ਅੰਕਲ ਜਸਪਾਲ ਸਿੰਘ ਬਰਾੜ ਤੇ ਸਾਡੇ ਅੰਕਲ ਜੀ ਸਰਪੰਚ ਸਾਹਿਬ। ਘੋੜਾ ਪਦਮ ਬਹੁਤ ਉੱਚਾ ਲੰਮਾ ਘੋੜਾ ਜੀ, ਇਹਦਾ ਸਾਇਰ ਆ ਜੀ ਸਮੁੰਦਰ। ਸਮੁੰਦਰ ਘੋੜੇ ਦਾ ਪੋਤਾ ਜੀ ਇਹ।
ਘੋੜਾ ਪਦਮ, ਇਹਨਾਂ ਦੇ ਮਾਲਕ ਨੇ ਜੀ ਅੰਕਲ ਜਸਪਾਲ ਬਰਾੜ ਤਰਖਾਣ ਵਾਲਾ ਤੇ ਅੰਕਲ ਦਾਰਾ ਸਿੰਘ ਜੀ। ਅੰਕਲ ਦਾਰਾ ਸਿੰਘ ਜੀ ਤੇ ਜਸਪਾਲ ਸਿੰਘ ਜੀ ਦੀ ਬਹੁਤ ਗੂੜ੍ਹੀ ਦੋਸਤੀ ਆ ਜੀ, ਇਹਨਾਂ ਦੀ ਭਰਾਵਾਂ ਤੋਂ ਵੱਧ ਕੇ ਵੱਡੀ ਦੋਸਤੀ ਆ। ਇਹ ਉੱਚਾ ਲੰਮਾ ਤੇ ਸੋਹਣਾ ਸੁਨੱਖਾ ਘੋੜਾ, ਸਮੁੰਦਰ ਘੋੜੇ ਦਾ ਪੁੱਤ ਪਦਮ, ਪਿੰਡ ਤਰਖਾਣ ਵਾਲਾ ਤੇ ਅੰਕਲ ਦਾਰਾ ਸਿੰਘ ਤੇ ਅੰਕਲ ਜਸਪਾਲ ਸਿੰਘ ਬਰਾੜ। ਤੁਸੀਂ ਦੇਖ ਰਹੇ ਹੋ ਬਾਈ ਜੀ ਪੰਜ ਕਲਿਆਣ ਘੋੜਾ ਕਾਂਟੇਸ਼ਵਰ, ਕਾਲੇ ਕਾਂਟੇ ਦਾ ਬੱਚਾ, ਮਾਲਕ ਨੇ ਲਵਲੀ ਬਹਿਬਲ, ਪਿੰਡ ਬਹਿਬਲ ਕਲਾਂ, ਜ਼ਿਲ੍ਹਾ ਫਰੀਦਕੋਟ। ਬਾਈ ਜੀ ਗੇੜਾ ਲਵਾ ਕੇ ਫਰਜ਼ੰਦ ਤੇ ਕਾਂਟੇਸ਼ਵਰ ਤੇ ਲਾਲ ਰਤਨ ਨੂੰ ਇੱਕ ਵਾਰ ਬਾਹਰ ਲੈ ਜਿਓ ਤਾਂ ਜੋ ਅਸੀਂ ਅਗਲੇ ਘੋੜੇ ਡਿਸਪਲੇ ਕਰ ਸਕੀਏ। ਬਾਈਆਂ ਦਾ ਬਹੁਤ ਬਹੁਤ ਧੰਨਵਾਦ, ਸਾਡੇ ਕੋਲ ਪਹੁੰਚੇ ਨੇ, ਜੀਓ ਆਇਆਂ। ਘੋੜਾ ਫਰਜ਼ੰਦ, ਇਹਦਾ ਬਾਪ ਆ ਜੀ ਦਿਲਸ਼ੇਰ ਕਾਕੀ, ਜੋ ਪਿੱਛੇ ਜਿਹੇ ਹੀ ਐਕਸਪਾਇਰ ਹੋ ਗਿਆ। ਦਿਲਸ਼ੇਰ ਕਾਕੀ ਪਹਿਲਵਾਨ ਸਟੱਡ ਫਾਰਮ। ਫਰਜ਼ੰਦ ਘੋੜਾ, ਉੱਚਾ ਲੰਮਾ ਨੁਕਰਾ, ਮਾਲਕਾਂ ਨੇ ਬਹੁਤ ਸੋਹਣਾ ਸਾਂਭਿਆ। ਮਾਲਕ ਨੇ ਬਾਈ ਜੀ ਅਮਨਦੀਪ ਸਿੰਘ ਵਕੀਲ ਨੇ ਜੀ, ਇਹ ਲੁਧਿਆਣੇ, ਪਿੰਡ ਹੈ ਇਹਨਾਂ ਦਾ ਅਜੀਤਵਾਲ, ਜ਼ਿਲ੍ਹਾ ਮੋਗਾ। ਫਰਜ਼ੰਦ ਘੋੜਾ, ਬਾਪ ਆ ਜੀ ਦਿਲਸ਼ੇਰ ਕਾਕੀ, ਮਾਂ ਇਹਦੀ ਕਾਵੇਰੀ, ਉਮਰ ਆ ਜੀ ਇਹਦੀ 43 ਮਹੀਨੇ। ਮਾਲਕ ਨੇ ਵਕੀਲ ਸਾਹਿਬ ਅਮਨਦੀਪ ਸਿੰਘ ਜੀ, ਪਿੰਡ ਅਜੀਤਵਾਲ, ਜ਼ਿਲ੍ਹਾ ਮੋਗਾ। ਆਹ ਘੋੜਾ ਦੇਖ ਰਹੇ ਹੋ ਰਿੰਗ ਦੇ ਸੈਂਟਰ ਦੇ ਵਿੱਚ, ਘੋੜੇ ਦਾ ਨਾਂ ਜੀ ਕਿੰਗ ਕੋਬਰਾ। ਕਿੰਗ ਕੋਬਰਾ ਘੋੜੇ ਦਾ ਨਾਂ ਜੀ। ਇਹ ਵੀ ਨਾਗ ਘੋੜੇ ਦਾ ਪੁੱਤ ਆ ਜੀ, ਮੱਝੂਕੇ ਬਲੱਡ ਲਾਈਨ ਚੋਂ, ਬਹੁਤ ਹੀ ਸ਼ਾਨਦਾਰ ਘੋੜਾ। ਮਾਲਕ ਨੇ ਬਾਈ ਜੀ ਭਗਤ ਤੁੰਗਵਾਲੀ ਤੋਂ ਤੇ ਬਾਈ ਜੱਗਾ ਉੜਤਾ ਜੋ ਕੈਨੇਡਾ ਰਹਿੰਦਾ। ਬਹੁਤ ਹੀ ਸ਼ਾਨਦਾਰ ਮੱਝੂਕੇ ਬਲੱਡ ਲਾਈਨ ਦਾ, ਇਹ ਵੀ ਨਾਗ ਘੋੜੇ ਦਾ ਬੱਚਾ ਬਾਈ ਜੀ, ਇਹ ਮੱਝੂਕੇ ਬਲੱਡ ਲਾਈਨ ਨਾਗ ਘੋੜੇ ਦਾ ਬੱਚਾ ਤੇ ਐਡਮ ਦਾ ਪੋਤਾ। ਬਾਈ ਜੀ ਇੱਕ ਵਾਰ ਰਿੰਗ ਦਾ ਚੱਕਰ ਲੈ ਕੇ ਜਸਪ੍ਰੀਤ ਵੀਰ ਨੂੰ ਬੋਲੂੰਗਾ ਕਿ ਬਾਹਰ ਲੈ ਜਾਓ। ਘੋੜਾ ਸੂਰਜ, ਓਨਰ ਨੇ ਕਾਲਾ ਬਾਈ ਠੱਠੀ ਭਾਈ ਤੋਂ, ਬਾਪ ਇਹਦਾ ਜੀ ਮਹਾਰਾਣਾ, ਮਹਾਰਾਣਾ ਘੋੜਾ ਜੋ ਸਾਡੇ ਬਾਈ ਬਿੰਦਰ ਡੋੜ ਕੋਲੇ ਆ। ਮਹਾਰਾਣੇ ਘੋੜੇ ਦਾ ਪੁੱਤ ਆ ਜੀ ਇਹ ਸੂਰਜ, ਨਾਲ ਹੀ ਇਹਦੇ ਬੱਚੇ ਜੋ ਤੁਸੀਂ ਆਹ ਪਿੱਛੇ ਦੋ ਵਛੇਰੇ ਦੇਖ ਰਹੇ ਹੋ, ਇਹ ਸੂਰਜ ਘੋੜੇ ਦੇ ਆ ਬਾਈ ਜੀ। ਬਾਬਾ ਫਰੀਦ ਸਟੱਡ ਫਾਰਮ, ਪਿੰਡ ਠੱਠੀ ਭਾਈ, ਜ਼ਿਲ੍ਹਾ ਮੋਗਾ। ਬਾਈ ਜੀ ਸੂਰਜ ਘੋੜਾ, ਨਾਲ ਹੀ ਇਹਦੇ ਬੱਚੇ ਦੋ ਡਿਸਪਲੇ ਹੋਏ ਆ। ਇੱਕ ਵਾਰ ਬਾਈ ਜੀ ਤਾੜੀਆਂ ਮਾਰ ਦਿਓ। ਪੰਜਾਬ ਦੀ ਸ਼ਾਨ, ਮੱਝੂਕੇ ਬਲੱਡ ਲਾਈਨ ਦਾ ਬਹੁਤ ਹੀ ਸ਼ਾਨਦਾਰ ਜਾਨਦਾਰ ਘੋੜਾ patwari, ਮਾਲਕ ਨੇ ਬਾਬਾ ਜੀ ਮੋਹਾਲੀ ਕਲਾਂ ਤੋਂ, ਸਾਡੇ ਦਰਮਿਆਨ ਜਿਹੜੇ ਨਹੀਂ ਰਹੇ।
ਘੋੜਾ patwari, ਸਟੇਬਲ ਆ ਜੀ ਪਿੰਡ ਮਹੌਲੀ ਕਲਾਂ, ਤੇ ਇਹਦੇ ਬਾਪ ਦਾ ਨਾਂ ਜੀ ਟੈਂਕ, ਦਾਦੇ ਦਾ ਨਾਂ ਐਡਮ, majhukebloodline ਦਾ ਬਹੁਤ ਹੀ ਸ਼ਾਨਦਾਰ ਤੇ ਜਾਨਦਾਰ ਘੋੜਾ patwari। ਨੁਕਰਾ ਘੋੜਾ ਸਤਲੁਜ ਅੰਦਰ ਲੈ ਕੇ ਆਓ ਬਾਈ ਜੀ। ਸਤਲੁਜ ਘੋੜਾ, ਬਾਪ ਦਾ ਨਾਂ ਜੀ ਪ੍ਰਤਾਪ, ਦਾਦੇ ਦਾ ਨਾਂ ਜੀ ਸਮੁੰਦਰ। ਦੋ ਦੰਦ ਇਹ ਵਛੇਰਾ ਜੀ ਸਤਲੁਜ। ਮਾਲਕ ਨੇ ਬਾਈ ਬਲਦੇਵ ਸਿੰਘ ਜੀ, ਪਿੰਡ ਹੁਸੈਨਾਬਾਦ। ਘੋੜਾ ਸਤਲੁਜ, ਸਾਇਰ ਪ੍ਰਤਾਪ, ਗ੍ਰੈਂਡ ਸਾਇਰ ਸਮੁੰਦਰ। ਮਾਲਕਾਂ ਨੂੰ ਬਹੁਤ ਬਹੁਤ ਮੁਬਾਰਕਾਂ। ਇੰਨਾ ਸੋਹਣਾ ਸੁਨੱਖਾ ਘੋੜਾ ਸਤਲੁਜ, ਸਾਇਰ ਪ੍ਰਤਾਪ ਤੇ ਗ੍ਰੈਂਡ ਸਾਇਰ ਸਮੁੰਦਰ। ਮਾਲਕ ਨੇ ਬਲਦੇਵ ਸਿੰਘ, ਪਿੰਡ ਹੁਸੈਨਾਬਾਦ। ਬਾਈ ਜੀ, ਇੱਕ ਰਿੰਗ ਦਾ ਚੱਕਰ ਮਾਰ ਕੇ ਜਾਨਵਰ ਨੂੰ ਬਾਹਰ ਲੈ ਜਿਓ। ਅਗਲਾ ਘੋੜਾ ਲੈ ਕੇ ਆਓ ਬਾਈ ਜੀ। ਤੁਸੀਂ ਕਮੈਤ ਡਰ ਕਮੈਤ ਘੋੜਾ ਦੇਖ ਰਹੇ ਹੋ ਜੀ, ਇੰਦਰਾਜੀਤ। ਇਹਦਾ ਦਾਦਾ ਜੀ ਪ੍ਰਭਾਤ ਤੇ ਦਾਦੀ ਆ ਜੀ ਅਸ਼ਵ ਕੀਰਤੀ। ਇਹ ਪ੍ਰਤਾਪ ਘੋੜੇ ਦਾ ਪੁੱਤ ਆ ਜੀ। ਬਾਈ ਜੀ, ਜਿਹੜੇ ਵੀਰਾਂ ਨੇ ਰਿੰਗ ਦਾ ਚੱਕਰ ਲਾ ਲਿਆ, ਬੇਨਤੀ ਆ ਪ੍ਰਬੰਧਕਾਂ ਵੱਲੋਂ ਤੇ ਇੱਕ ਵਾਰ ਬਾਹਰ ਲੈ ਜਾਓ। ਘੋੜਾ ਇੰਦਰਜੀਤ, ਇਹਦਾ ਬਾਪ ਆ ਜੀ ਪ੍ਰਤਾਪ, ਮਾਂ ਆ ਜੀ ਰੋਹਣੀ ਤੇ ਦਾਦਾ ਇਹਦਾ ਪ੍ਰਭਾਤ ਤੇ ਦਾਦੀ ਆ ਜੀ ਅਸ਼ਵ ਕੀਰਤੀ। ਮਾਲਕਾਂ ਦਾ ਬਹੁਤ ਬਹੁਤ ਧੰਨਵਾਦ। ਇਹ ਘੋੜਾ ਪਿੰਡ ਹਠੂਰ ਸਥਿਤ ਆ ਜੀ। ਬਾਈ ਜੀ, ਇੱਕ ਵਾਰ ਬਾਹਰ ਲੈ ਜਿਓ ਜਿਨ੍ਹਾਂ ਨੇ ਰਿੰਗ ਦਾ ਚੱਕਰ ਲਾ ਲਿਆ। ਪ੍ਰਬੰਧਕਾਂ ਵੱਲੋਂ ਬੇਨਤੀ ਆ, ਜਿਨ੍ਹਾਂ ਨੇ ਰਿੰਗ ਦਾ, ਤੁਸੀਂ ਅੱਗੇ ਨੁਕਰਾ ਜੋ ਘੋੜਾ ਦੇਖ ਰਹੇ ਹੋ ਜੀ, ਘੋੜੇ ਦਾ ਨਾਮ ਹੈ ਜੀ ਕਿੰਗ। ਮਾਲਕ ਨੇ ਸਨੀ ਦੋਰਾਹਾ ਜੀ। ਇਹ ਨੂਰੇ ਘੋੜੇ ਦਾ ਬੱਚਾ ਜੀ ਨੂਰਾ, ਜੋ ਸਾਡੇ ਅੰਕਲ ਜਤਿੰਦਰ ਸਿੰਘ ਜੀ ਬਾਕਰਪੁਰ ਕੋਲੇ ਆ। ਘੋੜਾ ਕਿੰਗ ਨੂਰੇ ਦਾ ਬੱਚਾ ਜੀ, ਮਾਲਕ ਨੇ ਸਨੀ ਦੋਰਾਹਾ ਜੀ। ਤੇ ਨਾਲ ਹੀ ਇਹਦੇ ਦੋ ਬੱਚੇ ਡਿਸਪਲੇ ਲਈ ਆਇਆ। ਬਾਈ ਜੀ, ਤਾੜੀਆਂ ਮਾਰ ਦਿਓ। ਦੋ ਬੱਚੇ ਲੈ ਕੇ ਆਇਆ ਕਿੰਗ ਘੋੜਾ, ਚੈਂਪੀਅਨ ਕਾਕਾ ਜੀ ਤੇ ਚੈਂਪੀਅਨ ਕੁਦਰਤ। ਇੱਕ ਇਹਦਾ ਪੋਤਾ, ਪੁੱਤ ਤੇ ਬਾਪ ਆਹਮੋ ਸਾਹਮਣੇ। ਬਾਈ ਜੀ, ਵੱਧ ਕੇ ਵੱਧ ਕੇ ਪਿੱਛੇ ਕਰ ਲਓ, ਪਿੱਛੇ ਕਰ ਲਓ ਬਾਈ ਜੀ।
ਵਛੇਰਾ ਕਾਕਾ ਜੀ, ਮਾਲਕ ਨੇ ਸਨੀ ਦੋਰਾਹਾ, ਇਹਦਾ ਸਾਇਰ ਆ ਜੀ ਕਿੰਗ ਗ੍ਰੈਂਡ ਸਾਇਰ ਨੂਰਾ ਬਾਕਰਪੁਰ। ਇਹ ਕਈ ਸ਼ੋਆਂ ਦਾ ਚੈਂਪੀਅਨ, ਨਾਲ ਹੀ ਵਛੇਰੀ। ਇਹ ਕਾਲਾ ਘੋੜਾ ਜੋ ਤੁਸੀਂ ਦੇਖ ਰਹੇ ਹੋ ਬਾਈ ਜੀ, ਵਤਨ ਵਿਰਾਟ, ਬਾਪ ਦਾ ਨਾਂ ਜੀ ਵਿਰਾਟ, ਦਾਦੇ ਦਾ ਨਾਂ ਚੇਤਕ, ਮਾਲਕ ਨੇ ਸਾਹਿਬ ਸਿੰਘ ਸਰਪੰਚ ਸਟੱਡ ਫਾਰਮ, ਪਿੰਡ ਖੁਜਾਲਾ, ਜ਼ਿਲ੍ਹਾ ਅੰਮ੍ਰਿਤਸਰ। ਬਹੁਤ ਬਹੁਤ ਧੰਨਵਾਦ ਮਾਲਕਾਂ ਦਾ। ਬਾਈ ਜੀ, ਜਿਨ੍ਹਾਂ ਨੇ ਗੇੜਾ ਦੇ ਲਿਆ, ਪ੍ਰਬੰਧਕਾਂ ਵੱਲੋਂ ਬੇਨਤੀ ਆ ਕਿ ਆਪਦਾ ਜਾਨਵਰ ਇੱਕ ਵਾਰ ਬਾਹਰ ਲੈ ਜਾਓ ਜੀ, ਤਾਂ ਜੋ ਅਸੀਂ ਅਗਲੇ ਘੋੜੇ ਡਿਸਪਲੇ ਕਰਾ ਸਕੀਏ। ਇਹ ਕਾਲਾ ਘੋੜਾ ਜੋ ਤੁਸੀਂ ਦੇਖ ਰਹੇ ਹੋ ਬਾਈ ਜੀ, ਵਤਨ ਵਿਰਾਟ, ਬਾਪ ਦਾ ਨਾਂ ਜੀ ਵਿਰਾਟ, ਦਾਦੇ ਦਾ ਨਾਂ ਚੇਤਕ, ਮਾਲਕ ਨੇ ਸਾਹਿਬ ਸਿੰਘ ਸਰਪੰਚ ਸਟੱਡ ਫਾਰਮ, ਪਿੰਡ ਖੁਜਾਲਾ, ਜ਼ਿਲ੍ਹਾ ਅੰਮ੍ਰਿਤਸਰ। ਬਹੁਤ ਬਹੁਤ ਧੰਨਵਾਦ ਮਾਲਕਾਂ ਦਾ।
ਘੋੜਾ ਮੋਰ ਮੁਕਟ ਲਿਆਓ।
ਘੋੜਾ ਜੀ ਮੋਰ ਮੁਕਟ ਜੋ ਤੁਸੀਂ ਦੇਖ ਰਹੇ ਹੋ, ਰਿੰਗ ਤੋਂ ਐਂਟਰੀ ਹੋ ਰਿਹਾ ਘੋੜਾ ਜੀ ਮੋਰ ਮੁਕਟ, ਸਾਇਰ ਆ ਜੀ ਸੁੰਦਰ, ਇਹਦੀ ਮਾਂ ਦਾ ਨਾਂ ਜੀ ਮਾਣਕ। ਘੋੜਾ ਮੋਰ ਮੁਕਟ, ਮਾਲਕ ਨੇ ਬਲਜੀਤ ਸੇਖਾ ਜੀ, ਵੀਰ ਸਟੱਡ ਫਾਰਮ, ਸੇਖਾ ਖੁਰਦ। ਘੋੜਾ ਮੋਰ ਮੁਕਟ ਤੇ ਸਾਇਰ ਸੁੰਦਰ ਤੇ ਮਦਰ ਇਹਦੀ ਮਾਣਕ। ਇਹ ਜੋ ਤੁਸੀਂ ਪਿੱਛੇ ਕੁਮੈਤ ਵਛੇਰਾ ਦੇਖ ਰਹੇ ਹੋ ਜੀ, ਇਹ ਮੋਰ ਮੁਕਟ ਘੋੜੇ ਦਾ ਬੱਚਾ, ਵਛੇਰੇ ਦਾ ਨਾਂ ਜੀ ਜਸਟਿਨ, ਵਛੇਰੇ ਦਾ ਨਾਂ ਜੀ ਜਸਟਿਨ, ਇੰਗਲਿਸ਼ ਨੇਮ ਰੱਖਿਆ ਬਾਈਆਂ ਨੇ। ਮਾਲਕ ਨੇ ਦਮਨਦੀਪ ਢਿੱਲੋਂ ਜੀ, ਮਾਲਕ ਨੇ ਦਮਨਦੀਪ ਢਿੱਲੋਂ, ਪਿੰਡ ਅਜੀਤਵਾਲ, ਢਿੱਲੋਂ ਸਟੱਡ ਫਾਰਮ, ਪਿੰਡ ਅਜੀਤਵਾਲ, ਜ਼ਿਲ੍ਹਾ ਮੋਗਾ। ਘੋੜਾ ਮੋਰ ਮੁਕਟ, ਨਾਲ ਹੀ ਇਹਦਾ ਬੱਚਾ ਡਿਸਪਲੇ ਹੋ ਰਿਹਾ ਜੀ ਜਸਟਿਨ, ਮਾਲਕ ਨੇ ਦਮਨਦੀਪ ਢਿੱਲੋਂ, ਢਿੱਲੋਂ ਸਟੱਡ ਫਾਰਮ, ਪਿੰਡ ਅਜੀਤਵਾਲ। ਬਾਈ ਜੀ, ਆਹ ਕਾਲਾ ਘੋੜਾ ਜੋ ਤੁਸੀਂ ਦੇਖ ਰਹੇ ਹੋ, ਆਦਲ, ਆਦਲ ਬਰਕੰਦੀ, ਇਹਦਾ ਵੀ ਸਾਇਰ ਕਾਲਾ ਕਾਂਟਾ ਬਾਈ ਜੀ, ਤੇ ਡੈਮ ਆ ਚੈਂਪੀਅਨ ਮੇਅਰ ਕਾਟੋ, ਜਿਹੜੀ ਰਾਜਹੰਸ ਘੋੜੇ ਦੀ ਬੇਟੀ ਆ। ਮੇਅਰ ਕਾਟੋ ਦਾ ਇਹ ਬੱਚਾ ਜੀ, ਕਾਲੇ ਕਾਂਟੇ ਦਾ ਪੋਤਾ, ਘੋੜਾ ਜੀ ਆਦਲ ਬਰਕੰਦੀ, ਮਾਲਕ ਨੇ ਗੁਰਵਿੰਦਰ ਸਿੰਘ ਧਾਲੀਵਾਲ, ਬਾਈ ਰਾਜਾ ਬਰਕੰਦੀ ਜੀ। ਮਾਲਕਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੋ ਸਾਡੇ ਇਸ ਮਹਾਰਾਜਾ ਰਣਜੀਤ ਸਿੰਘ ਹਾਰਸ ਸ਼ੋਅ ਵਿੱਚ ਪਹੁੰਚੇ ਆ। ਬਹੁਤ ਬਹੁਤ ਧੰਨਵਾਦ ਤੇ ਜੀਓ ਆਇਆਂ। ਜੋ ਦਿਲਬਾਗ ਘੋੜੇ ਦਾ ਬੱਚਾ ਜੀ, ਵਛੇਰੇ ਦਾ ਨਾਂ ਜੀ ਦਿਲਦਾਰ, ਮਾਲਕ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਅੰਕਲ ਭੁਪਿੰਦਰਜੀਤ ਸਿੰਘ ਜੀ ਲਾਡੀ, ਸਰਪੰਚ ਪਿੰਡ ਮਹਿਲ ਕਲਾਂ ਤੋਂ। ਵਛੇਰੇ ਦਾ ਨਾਂ ਜੀ ਦਿਲਦਾਰ। ਬਾਈਆਂ ਨੇ ਬਹੁਤ ਸੋਹਣਾ ਸਾਂਭਿਆ, ਬਾਈਆਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਧੰਨਵਾਦ ਕਰਦੇ ਹਾਂ।
ਵਛੇਰਾ ਜੀ ਦਿਲਦਾਰ, ਸਾਇਰ ਆ ਜੀ ਇਹਦਾ ਦਿਲਜੀਤ, ਗ੍ਰੈਂਡ ਸਾਇਰ ਦਿਲਬਾਗ ਤੇ ਇਹਦੀ ਮਾਂ ਜੀ ਚੰਦਰਮਣੀ। ਦਿਲਦਾਰ ਵਛੇਰੇ ਦੀ ਜਿਹੜੀ ਮਾਂ ਜੀ, ਉਹ ਚੰਦਰਮਣੀ। ਬਾਈ ਜੀ, ਆ ਜਿਹੜਾ ਤੁਸੀਂ ਕਾਲਾ ਘੋੜਾ ਦੇਖ ਰਹੇ ਹੋ, ਘੋੜੇ ਦਾ ਨਾਂ ਜੀ ਠਾਕਰ, ਬਾਪ ਦਾ ਨਾਂ ਜੀ ਕਾਲਾ ਕਾਂਟਾ। ਬਾਈ ਜੀ, ਇੱਕ ਵਾਰ ਤਾੜੀਆਂ ਮਾਰ ਦਿਓ ਠਾਕਰ ਘੋੜੇ ਲਈ। ਕਾਲੇ ਕਾਂਟੇ ਘੋੜੇ ਦਾ ਪੋਤਾ ਤੇ ਆਲੀਸ਼ਾਨ ਦਾ ਪੋਤਾ। ਮਾਲਕਾਂ ਦਾ ਨਾਂ ਹੈ ਮੇਜਰ ਸੁਰਿੰਦਰ ਸਿੰਘ ਜੀ, ਫਤਿਹ ਸਟੱਡ ਫਾਰਮ, ਮੋਹਾਲੀ ਪਾਤੜਾਂ, ਮੋਹਾਲੀ ਜ਼ਿਲ੍ਹੇ ਤੋਂ ਇਹ ਠਾਕਰ ਘੋੜਾ, ਕਾਲੇ ਕਾਂਟੇ ਦਾ ਜੋ ਬੱਚਾ ਸਾਡੇ ਕੋਲ ਪਹੁੰਚਿਆ। ਮਾਲਕ ਨੇ ਮੇਜਰ ਸੁਰਿੰਦਰ ਸਿੰਘ, ਫਤਿਹ ਸਟੱਡ ਫਾਰਮ, ਪਾਤੜਾਂ, ਮੋਹਾਲੀ। ਇਹਦਾ ਸਾਇਰ ਆ ਜੀ ਕਲਿਆਣ, ਜੋ ਸੁਰਿੰਦਰ ਟਵਾਣਾ ਬਾਈ ਜੀ ਕੋਲ ਸੀ। ਮਾਂ ਇਹਦੀ ਸੰਵਾਦ, ਜੋ ਆਸ਼ੀਸ਼ ਨੰਦਲ ਹਰਿਆਣੇ ਚ ਆ ਜੀ। ਦੇਵ ਘੋੜੇ ਦੀ ਸਕੀ ਭੈਣ ਆ ਜੀ। ਇਹ ਘੋੜਾ ਵਛੇਰਾ ਜੀ ਰਡਾਰ, ਸਾਇਰ ਇਹਦਾ ਕਲਿਆਣ, ਗ੍ਰੈਂਡ ਸਾਇਰ ਸ਼ਾਨਦਾਰ ਤੇ ਮਾਂ ਜੀ ਇਹਦੀ ਸੰਵਾਦ। ਸੰਵਾਦ ਘੋੜੀ ਦਾ ਇਹ ਬੱਚਾ ਜੀ, ਉਹ ਦੇਵ ਘੋੜੇ ਦੀ ਸਕੀ ਭੈਣ ਆ। ਬਾਈ ਜੀ, ਇੱਕ ਵਾਰ ਤਾੜੀਆਂ ਮਾਰ ਦਿਓ ਬਾਈਆਂ ਲਈ। ਬਹੁਤ ਸੋਹਣਾ ਸਾਂਭਿਆ, ਮਾਲਕਾਂ ਦਾ ਬਹੁਤ ਬਹੁਤ ਧੰਨਵਾਦ, ਸਾਡੇ ਕੋਲ ਪਹੁੰਚੇ ਨੇ। ਇੱਕ ਵਾਰ ਬਾਈ ਜੀ ਚੱਕਰ ਲੱਗੇ ਬਾਹਰ ਲੈ ਜਾਓ। ਰਾਜੇਸ਼ਵਰ ਘੋੜਾ ਦੇਖ ਰਹੇ ਹੋ ਤੁਸੀਂ, ਮਾਲਕ ਨੇ ਬਿੱਲਾ ਬਾਈ ਜੀ। ਘੋੜਾ ਜੀ ਰਾਜੇਸ਼ਵਰ, ਬਾਪ ਦਾ ਨਾਂ ਜੀ ਰਾਜ ਰਾਜੇਸ਼ਵਰ, ਦਾਦਾ ਇਹਦਾ ਪ੍ਰਭਾਤ, ਮਾਲਕ ਨੇ ਬਿੱਲਾ ਬਾਈ ਜੀ, ਚੱਕ ਸਿੰਘਾ ਸਟੱਡ ਫਾਰਮ, ਪਿੰਡ ਚੱਕ ਸਿੰਘਾ। ਮਾਲਕ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਲਖਵੀਰ ਸਿੰਘ ਬਿੱਲਾ ਬਾਈ ਜੀ, ਪਿੰਡ ਚੱਕ ਸਿੰਘਾ ਤੋਂ। ਘੋੜੇ ਦਾ ਨਾਂ ਜੀ ਰਾਜੇਸ਼ਵਰ, ਬਾਪ ਦਾ ਨਾਂ ਜੀ ਰਾਜ ਰਾਜੇਸ਼ਵਰ, ਦਾਦਾ ਇਹਦਾ ਪ੍ਰਭਾਤ। ਮਾਲਕਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੋ ਸਾਡੇ ਕੋਲ ਲੈ ਕੇ ਪਹੁੰਚੇ ਆ। ਇੱਕ ਵਾਰ ਬਾਈ ਜੀ ਰਿੰਗ ਦਾ ਚੱਕਰ।
ਨਾਕਰ, ਮਾਲਕ ਦਾ ਨਾਮ ਕੁਲਦੀਪ ਸਿੰਘ ਦਿਓਲ, ਦਿਓਲ ਸਟੱਡ ਫਾਰਮ, ਪਿੰਡ ਭੌੜੇ, ਨੇੜੇ ਨਾਭਾ।
ਇਹ ਘੋੜਾ ਜੀ ਬਹੁਤ ਹੀ ਚੰਗੇ ਬੱਚੇ ਆਉਂਦੇ ਆ ਜੀ ਇਹਦੇ ਵੀ। ਬਾਈ ਬੱਚੇ ਨਾਲ ਡਿਸਪਲੇ ਨਹੀਂ ਕੀਤੇ, ਪਰ ਘੋੜੇ ਦੇ ਬੱਚੇ ਬਹੁਤ ਚੰਗੇ ਆਉਂਦੇ ਆ। ਲਓ ਜੀ ਘੋੜੀਆਂ ਵਾਲੇ ਵੀਰ, ਮਾਰਵਾੜੀ ਘੋੜੀਆਂ ਵਾਲੇ ਵੀਰ ਮੇਰੀ ਬੇਨਤੀ ਸੁਣ ਲੈਣ ਜੀ, ਆਵਾਜ਼ ਸੁਣ ਲਓ, ਡਿਸਪਲੇ ਰੋਕ ਦਿੱਤਾ ਗਿਆ। ਮਾਰਵਾੜੀ ਘੋੜੀਆਂ ਵਾਲੇ ਵੀਰ ਮੇਰੀ ਬੇਨਤੀ ਸੁਣ ਲਓ ਜੀ।
ਇਸ ਰਿੰਗ ਵਿੱਚ ਜੀ ਦੋ ਜਾਨਵਰਾਂ ਦੀ ਨੰਬਰਾਂ ਵਿੱਚ ਟਾਈ ਹੋਈ ਹੈ। ਇਸ ਕਰਕੇ ਪਹਿਲੇ ਰਾਊਂਡ ਵਿੱਚ 11 ਜਾਨਵਰ ਅੰਦਰ ਆਉਣਗੇ ਜੀ। ਦੋ ਜਾਨਵਰਾਂ ਦੀ ਟਾਈ ਹੋਣ ਕਰਕੇ 11 ਜਾਨਵਰ ਰਿੰਗ ਦੇ ਅੰਦਰ ਹੋਣਗੇ ਜੀ। ਟੋਕਨ ਨੰਬਰ 604।
ਜਿਹਦਾ ਨਾਂ ਜੀ ਤੈਮੂਰ ਦੇਖ ਰਹੇ ਹੋ ਰਿੰਗ ਦੇ ਵਿੱਚ। ਇਹਦਾ ਸਾਇਰ ਆ ਜੀ ਕਾਲਾ ਕਾਂਟਾ ਤੇ ਇਹਦੀ ਮਾਂ ਜੀ ਨਿਜ਼ਮਾ। ਇਹਨਾਂ ਦੇ ਓਨਰ ਨੇ ਸਰਦਾਰ ਬਲਜੀਤ ਸਿੰਘ ਸੰਧੂ ਤੇ ਬਾਈ ਜੀ ਮਨੀਸ਼ ਗਰਗ, MR stud farm, Nihal Singh ਵਾਲਾ ਰੋਡ, ਬਾਘਾ ਪੁਰਾਣਾ। ਇਹ ਪਿਓ ਪੁੱਤ ਦੋਨੇ ਇੱਕੋ ਘਰੇ ਆ ਬਾਈ ਜੀ। ਸਾਡਾ ਵੀਰ ਜਸਪ੍ਰੀਤ ਗਿੱਲ ਜਗਰਾਉਂ, ਘੋੜੇ ਦਾ ਨਾਂ ਜੀ ਡਾਇਮੰਡ, ਮੱਜੂਕੇ ਬਲੱਡ ਲਾਈਨ ਦਾ ਇਹ ਬਹੁਤ ਹੀ ਸੁੰਦਰ ਘੋੜਾ। ਇਹ ਵਛੇਰੇ ਦਾ ਨਾਂ ਨਲੂਆ ਜੀ। ਦੋਨੋਂ ਪਿਓ ਪੁੱਤ ਆਹਮੋ ਸਾਹਮਣੇ। ਮਾਲਕ ਨੇ ਜਸਪ੍ਰੀਤ ਗਿੱਲ ਜਗਰਾਉਂ, ਮੱਜੂਕੇ ਬਲੱਡ ਲਾਈਨ ਦੇ ਬਹੁਤ ਹੀ ਸ਼ਾਨਦਾਰ ਇਹ ਨਗੀਨੇ ਜੋ ਤੁਸੀਂ ਦੇਖ ਰਹੇ ਹੋ। ਨਾਲ ਹੀ ਬਾਈ ਇਹਦੀਆਂ ਦੋ ਬੱਚੀਆਂ ਵੀ ਆਈਆਂ ਇਸ ਘੋੜੇ ਦੀਆਂ। ਕੈਲੀ, ਇਹ ਵੀ ਡਾਇਮੰਡ ਘੋੜੇ ਦੀ ਬੱਚੀ ਆ ਜੀ, ਤੇ ਨਾਲ ਜੋ ਕਾਲੀ ਵਛੇਰੀ ਦੇਖ ਰਹੇ ਹੋ ਹੂਰ, ਇਹ ਵੀ ਡਾਇਮੰਡ ਘੋੜੇ ਦੀ ਬੱਚੀ ਆ। ਇਹ ਜੋ ਤੁਸੀਂ ਚਾਰ ਤਾਮਝਾਮ ਦੇਖ ਰਹੇ ਹੋ, ਇਹ ਮੱਜੂਕੇ ਬਲੱਡ ਲਾਈਨ ਦੇ ਅਨਮੋਲ ਸਿਤਾਰੇ।